ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਤੁਸੀਂ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਦਸਤਕ ਤੇ ਜੁੜੇ ਹੋਏ ਹੋ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ, ਦਿਲੋਂ ਤੁਹਾਨੂੰ ਜੀ ਆਇਆਂ ਨੂੰ। ਪਿਛਲੇ ਇੱਕ ਸਾਲ ਤੋਂ ਆਪਣੀ ਸਾਂਝ ਬਣੀ ਹੋਈ ਹੈ ਤੇ ਇਹ ਸਾਂਝ ਮੈਂ ਚਾਹੁੰਦੀ ਹਾਂ ਕਿ ਹੋਰ ਅਸੀਂ ਇਹਨੂੰ ਡੂੰਘੇਰੀ ਕਰੀਏ, ਪਕੇਰੀ ਕਰੀਏ, ਹਨਾ। ਤੇ ਤੁਸੀਂ ਇਸੇ ਤਰ੍ਹਾਂ ਨਾਲ ਜੁੜੇ ਰਹੋ ਤੇ ਮੈਂ ਇਸੇ ਤਰ੍ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਰਹੂੰਗੀ। ਅੱਜ ਦਾ ਵਿਸ਼ਾ ਬਹੁਤ ਸੋਹਣਾ ਵਿਸ਼ਾ ਹੈ। ਮੈਂ ਮੇਰੀ ਕੋਸ਼ਿਸ਼ ਹੁੰਦੀ ਆ ਕਿ ਇੱਥੇ ਜਿਹੜੇ ਵੀ ਵਿਸ਼ੇ ਤੇ ਮੈਂ ਗੱਲ ਕਰਾਂ, ਉਹ ਸਾਰੇ ਵਿਸ਼ੇ ਸੋਹਣੇ ਹੋਣ, ਸਾਡੀ ਜ਼ਿੰਦਗੀ 'ਚ ਕੰਮ ਆਉਣ ਵਾਲੇ ਹੋਣ। ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਹੈਗਾ ਕਿ ਮੁਆਫੀ ਮੰਗਣਾ ਵੀ ਇੱਕ ਕਲਾ ਹੈ। ਦੇਖੋ, ਮਾਫ ਕਰਨ ਵਾਲਾ ਤਾਂ ਬਹੁਤ ਵੱਡਾ ਹੁੰਦਾ। ਆਪਾਂ ਬਹੁਤ ਸਾਰੀਆਂ ਕਿਤਾਬਾਂ 'ਚ ਵੀ ਪੜ੍ਹਦੇ ਹਾਂ ਕਿ ਜਦੋਂ ਤੁਸੀਂ ਕਿਸੇ ਨੂੰ ਦਿਲੋਂ ਮੁਆਫ ਕਰਦੇ ਹੋ ਤਾਂ ਸਗੋਂ ਉਹਦੀਆਂ ਨਜ਼ਰਾਂ ਦੇ ਵਿੱਚ ਹੋਰ ਉੱਚੇ ਹੋ ਜਾਂਦੇ ਹੋ ਤੇ ਉਹ ਬੰਦਾ ਆਪਣੇ ਆਪ ਦੇ ਵਿੱਚ ਹੀ ਇੱਕ ਦੋਸ਼ੀ ਜਿਹਾ ਮਹਿਸੂਸ ਕਰਦਾ ਹੈ ਨਾ। ਅੱਜ ਜਿਹੜੀ ਅਸੀਂ ਗੱਲ ਕਰਨੀ ਉਹ ਹੈਗੀ ਆ ਕਿ ਮੁਆਫੀ ਮੰਗਣ ਵਾਲਾ ਜਿਹੜਾ ਹੈਗਾ ਉਹ ਬਹੁਤ, ਉਹਨੂੰ ਵੱਡੇ ਦਿਲ ਦੀ ਲੋੜ ਹੁੰਦੀ ਹੈ, ਕਿਉਂਕਿ ਜਿੰਨਾ ਵੱਡਾ ਦਿਲ ਚਾਹੀਦਾ ਕਿਸੇ ਨੂੰ ਮੁਆਫ ਕਰਨ 'ਚ, ਉਸ ਤੋਂ ਵੀ ਵੱਡਾ ਦਿਲ ਚਾਹੀਦਾ ਮੁਆਫੀ ਮੰਗ ਲੈਣ ਵਿੱਚ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਆਪਣੇ ਜਿਹੜੇ ਦਿਲ ਦੇ ਉੱਤੇ ਪਏ ਵਾਧੂ ਦੇ ਜਿਹੜੇ ਬੋਝ ਹੈ ਉਹ ਲੱਥ ਜਾਂਦੇ ਆ, ਤੇ ਦੂਜੀ ਗੱਲ ਇਹ ਆ ਕਿ ਅਸੀਂ ਸੁਰਖਰੂ ਹੋ ਜਾਂਦੇ ਹਾਂ, ਸਾਡੇ ਰਿਸ਼ਤੇ ਸੁਖਾਵੇਂ ਹੋ ਜਾਂਦੇ ਆ, ਮੁੜ ਤੋਂ ਸਾਡੇ ਰਿਸ਼ਤੇ ਬਹਾਲ ਹੋ ਜਾਂਦੇ ਆ, ਹਨਾ। ਅਸੀਂ ਉਸੇ ਤਰ੍ਹਾਂ ਵਿਚਰਨ ਲੱਗ ਜਾਂਦੇ ਹਾਂ, ਮਿਲਣ ਗਿਲਣ ਲੱਗ ਜਾਂਦੇ ਹਾਂ, ਕਿਉਂਕਿ ਅਸੀਂ ਆਪਣਿਆਂ ਤੋਂ ਜਦੋਂ ਦੂਰ ਹੁੰਦੇ ਆ ਨਾ ਕਿਸੇ ਵਜ੍ਹਾ ਕਰਕੇ, ਬੇਸ਼ੱਕ ਉਹ ਕੋਈ ਗਲਤਫਹਿਮੀ ਹੋਵੇ ਜਾਂ ਕਈ ਵਾਰ ਅਣਜਾਣ ਪੁਣੇ 'ਚ ਕੁਛ ਇਹੋ ਜਿਹੀਆਂ ਭੁੱਲਾਂ ਸਾਡੇ ਕੋਲੋਂ ਹੋ ਜਾਂਦੀਆਂ ਕਿ ਅਸੀਂ ਬਹੁਤ ਸਾਰੇ ਨੇੜਲੇ ਰਿਸ਼ਤਿਆਂ ਤੋਂ ਦੂਰ ਹੋ ਜਾਂਦੇ ਹਾਂ। ਤੇ ਜਦੋਂ ਇੱਦਾਂ ਦਾ ਕੋਈ ਹੋਵੇ ਕਾਰਨ ਤਾਂ ਸਾਨੂੰ ਮਾਫੀ ਮੰਗ ਲੈਣੀ ਚਾਹੀਦੀ ਆ ਤੇ ਸਾਨੂੰ ਮਾਫੀ ਮੰਗਣ ਦਾ ਇੱਕ ਢੰਗ ਵੀ ਆਉਣਾ ਚਾਹੀਦਾ, ਹੈ ਨਾ। ਇਹ ਨਹੀਂ ਕਿ ਫੜਾਹ ਸੋਟਾ ਜਾਂ ਮਾਰੀਏ ਕਿ ਬਸ ਠੀਕ ਆ, ਫਿਰ ਕੀ ਹੋ ਗਿਆ, ਮੈਥੋਂ ਗਲਤੀ ਹੋ ਗਈ। ਇੱਦਾਂ ਕਰਨ ਨਾਲ ਅਗਲੇ ਨੂੰ ਵੀ ਸਵਾਦ ਨਹੀਂ ਆਉਂਦਾ ਤੇ ਆਪਾਂ ਨੂੰ ਵੀ ਮਜ਼ਾ ਨਹੀਂ ਆਉਂਦਾ ਕਿ ਅਸੀਂ ਮਾਫੀ ਮੰਗੀ ਆ। ਮਾਫੀ ਉਹ ਹੁੰਦੀ ਆ ਜਿਹੜੀ ਅਸੀਂ ਦਿਲੋਂ ਮੰਗਦੇ ਹਾਂ, ਤੇ ਜਦੋਂ ਅਸੀਂ ਐਡਾ ਵੱਡਾ ਦਿਲ ਕਰ ਲੈਂਦੇ ਹਾਂ ਨਾ, ਫਿਰ ਸਾਡੇ ਵਰ ਮਤਲਬ ਉਦੋਂ ਬਾਅਦ ਸਾਡੇ ਅੰਦਰ ਕੋਈ ਕਮਜ਼ੋਰੀ ਨਹੀਂ ਕਿਸੇ ਕਿਸਮ ਦੀ ਆ ਸਕਦੀ, ਕਿਉਂਕਿ ਮਾਫੀ ਮੰਗਣਾ ਨਾ ਆਪਦੇ ਲਈ ਬਹੁਤ ਹਿੰਮਤ ਵਾਲਾ ਕੰਮ ਹੁੰਦਾ, ਕਿਸੇ ਤੋਂ ਮਾਫੀ ਮੰਗਣਾ। ਕਿਉਂਕਿ ਆਪਾਂ ਆਮ ਹੀ ਸੁਣਦੇ ਹਾਂ ਜਦੋਂ ਸਮਾਜ ਦੇ ਵਿੱਚ ਕੋਈ ਇਹੋ ਜਿਹੀ ਗੱਲ ਵਾਪਰਦੀ ਹੈ, ਕਿਸੇ ਨੇ ਕਿਸੇ ਨੂੰ ਕੁਛ ਕਹਿ ਤਾ, ਕੋਈ ਚੀਜ਼ ਵਾਇਰਲ ਹੋ ਗਈ, ਤਾਂ ਉਹਦੇ ਜਿਹੜੇ ਵਿਰੁੱਧ 'ਚ ਬੜੇ ਲੋਕ ਅੱਗੇ ਆਉਂਦੇ ਆ, ਤੋੜ ਭੰਨ ਕਰਦੇ ਆ, ਉਹ ਮੁਰਦਾਬਾਦ ਦੇ ਨਾਅਰੇ ਲਾਉਂਦੇ ਆ, ਹੈ ਨਾ। ਅਤੇ ਫਿਰ ਉਹਦੇ 'ਤੇ ਇੱਕ ਪ੍ਰੈਸ਼ਰ ਪਾਇਆ ਜਾਂਦਾ ਕਿ ਭਾਈ ਤੁਸੀਂ ਮੁਆਫੀ ਮੰਗੋ, ਮੁਆਫੀ ਮੰਗੋ। ਅਤੇ ਜਦੋਂ ਅਗਲਾ, ਕਿਉਂਕਿ ਉਹਦੇ 'ਤੇ ਬਹੁਤ ਵੱਡਾ ਬੋਝ ਹੁੰਦਾ, ਮਾਫੀ ਸੌਖਿਆਂ ਕੀਤੇ ਨਹੀਂ ਮੰਗੀ ਜਾ ਸਕਦੀ। ਅਤੇ ਜਦੋਂ ਅਗਲਾ ਮਾਫੀ ਮੰਗਦਾ ਕਿ ਮੈਂ ਆਪਦੀ ਫਲਾਨੀ ਗੱਲ ਲਈ, ਫਲਾਨੀ ਘਟਨਾ ਲਈ ਮੈਂ ਦਿਲੋਂ ਸ਼ਰਮਸਾਰ ਹਾਂ ਅਤੇ ਮੈਂ ਮੁਆਫੀ ਮੰਗਦਾ, ਤਾਂ ਉਹ ਜਿਹੜੀ ਗੱਲ ਹੈ ਉਹ ਨਿਬੜ ਜਾਂਦੀ ਹੈ, ਜਿਹੜੇ ਸੰਬੰਧ ਹੈ ਮੁੜ ਤੋਂ ਬਹਾਲ ਹੋ ਜਾਂਦੇ ਆ, ਸੁਖਾਵੇਂ ਹੋ ਜਾਂਦੇ ਆ।
ਸੋ ਸਾਨੂੰ ਜੇ ਅਸੀਂ ਰਿਸ਼ਤਿਆਂ ਨੂੰ ਬਚਾਈ ਰੱਖਣਾ ਤਾਂ ਸਾਨੂੰ ਮਾਫੀ ਮੰਗਣ ਦਾ ਢੰਗ ਆਉਣਾ ਚਾਹੀਦਾ, ਕਿਉਂਕਿ ਇਹ ਸਮਾਜਿਕ ਤਾਣਾ ਬਾਣਾ ਰਿਸ਼ਤਿਆਂ ਦੇ ਨਾਲ ਹੀ ਬਣਿਆ ਹੋਇਆ ਹੈਗਾ। ਮਨੁੱਖ ਕਦੇ ਵੀ ਇਕੱਲਾ ਨਹੀਂ ਵਿਚਰ ਸਕਦਾ ਸਮਾਜ ਦੇ ਵਿੱਚ, ਉਹਨੂੰ ਹੋਰਨਾਂ ਮਨੁੱਖਾਂ ਦੀ, ਹੋਰਨਾਂ ਰਿਸ਼ਤਿਆਂ ਦੀ ਲੋੜ ਹੁੰਦੀ ਹੈ। ਚਲੋ ਕਈ ਵਾਰ ਅਸੀਂ ਕਿਸੇ ਆਪਦੀ ਮੂੜ ਮੱਤ ਕਰਕੇ ਕੁਛ ਐਸਾ ਕਰ ਬਹਿੰਦੇ ਹਾਂ ਅਤੇ ਸਾਹਮਣੇ ਵਾਲੇ ਦਾ ਅਸੀਂ ਦਿਲ ਦੁਖਾ ਦਿੰਦੇ ਹਾਂ ਅਤੇ ਫਿਰ ਸਾਨੂੰ ਲੱਗਦਾ ਕਿ ਹਾਏ ਮੁੜ ਕੇ ਉਸ ਤਰ੍ਹਾਂ ਦੇ ਸੰਬੰਧ ਕਿਵੇਂ ਬਣਾਏ ਜਾਣ। ਕਿਉਂਕਿ ਇੱਕ ਇਹ ਲਿਖਿਆ ਹੋਇਆ ਕਬੀਰ ਜੀ ਦਾ ਦੋਹਾ ਮੇਰਾ ਖਿਆਲ ਕਿ ਰਹੀਮ ਜੀ ਦਾ ਕਿ ਰਹਿਮਨ ਧਾਗਾ ਪ੍ਰੇਮ ਕਾ ਮਤ ਤੋੜੋ ਚਟਕਾਏ, ਟੂਟੇ ਤੋ ਫਿਰ ਨਾ ਜੁੜੇ, ਜੁੜੇ ਗਾਂਠ ਪੜ ਜਾਏ। ਸੋ ਜੇ ਗੰਢ ਪੈ ਜੇ ਤਾਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਗੰਢਾਂ ਨੂੰ ਹੀ ਖੋਲ੍ਹ ਲਈਏ, ਸਾਨੂੰ ਦੁਬਾਰਾ ਉਹਨਾਂ ਨੂੰ ਕੱਟ ਵੱਢ ਨਾ ਕਰਨੀ ਪਏ, ਸਿਰਫ ਇੱਕ ਛੋਟੀ ਜਿਹੀ ਜਿਹੜੀ ਗੰਢ ਵੱਜੀ ਹੋਈ ਹੈ ਉਹ ਅਸੀਂ ਖੋਲ੍ਹਣੀ ਸਿੱਖ ਲਈਏ, ਖਾਸ ਰਿਸ਼ਤਿਆਂ ਦੇ ਵਿੱਚ, ਨੇੜਲੇ ਰਿਸ਼ਤਿਆਂ ਦੇ ਵਿੱਚ। ਮੈਂ ਆਪਣੀ ਇੱਕ ਗੱਲ ਦੱਸਦੀ ਹਾਂ ਤੁਹਾਨੂੰ। ਮੇਰਾ ਨਾ ਕਿਸੇ ਸਾਡੇ ਪੜੋਸੀ ਸੀਗੇ ਬਹੁਤ ਨੇੜੇ ਦੇ, ਬਹੁਤ ਵਧੀਆ ਸਾਡੇ ਸੰਬੰਧ ਸੀਗੇ, ਬਹੁਤ ਅੱਛੀ ਬਣਦੀ ਸੀਗੀ ਬੜੇ ਸਾਲਾਂ ਤੋਂ, ਅਤੇ ਇੱਕ ਨਿੱਕੀ ਜਿਹੀ ਗਲਤਫਹਿਮੀ ਕਰਕੇ ਉਹ ਜਿਹੜੇ ਸੰਬੰਧ ਸੀਗੇ ਉਹ ਥੋੜ੍ਹੇ ਜਿਹੇ ਖਰਾਬ ਹੋ ਗਏ, ਹੈ ਨਾ, ਗੜਬੜਾ ਗਏ। ਅਤੇ ਕਿਉਂਕਿ ਫਿਰ ਉਸੇ ਥਾਂ 'ਤੇ ਜਾਣਾ, ਮਿਲਣਾ, ਰਹਿਣਾ ਵੀ ਉਸੇ ਗਲੀ ਮੁਹੱਲੇ 'ਚ, ਬਿਲਕੁਲ ਕੰਧ ਨਾਲ ਕੰਧ ਸਾਂਝੀ, ਅਤੇ ਕਿੰਨਾ ਔਖਾ ਲੱਗਦਾ। ਅਤੇ ਮੇਰੇ ਮਨ 'ਤੇ ਬੜਾ ਬੋਝ ਸੀਗਾ ਗੱਲ, ਜਦ ਕਿ ਗੱਲ ਇਹ ਨਿੱਕੀ ਜਿਹੀ ਸੀਗੀ, ਗਲਤਫਹਿਮੀ ਹੋਈ ਸੀ ਉੱਧਰ ਵੀ ਅਤੇ ਇੱਧਰ ਵੀ, ਕੋਈ ਮੇਰਾ ਇੰਟੈਂਸ਼ਨ ਉਸ ਤਰ੍ਹਾਂ ਦਾ ਨਹੀਂ ਸੀਗਾ, ਪਰ ਉਹ ਗੱਲ ਇੰਨੀ ਕੁ ਵੱਧ ਗਈ ਤਾਂ ਲੱਗਦਾ ਸੀ ਕਿ ਇਹਨੂੰ ਸਮੇਟਣਾ ਪੈਣਾ, ਜੇ ਨਾ ਸਮੇਟੀ ਤਾਂ ਔਖਾ ਹੋ ਜਾਣਾ, ਕਿਉਂਕਿ ਜੇ ਅਸੀਂ ਦਿਲੋਂ ਕਿਸੇ ਨਾਲ ਨਾ ਜੁੜੇ ਹੋਈਏ ਤਾਂ ਆਪਾਂ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ, ਹੈ ਨਾ। ਅਤੇ ਜਦੋਂ ਸਾਨੂੰ ਰਿਸ਼ਤਿਆਂ ਨੂੰ ਸੰਭਾਲਣ ਦੀ ਹੁੰਦੀ ਆ ਪਹਿਲ ਸਾਡੇ ਅੰਦਰ, ਤਾਂ ਫਿਰ ਅਸੀਂ ਸਭ ਕੁਛ ਕਰਨ ਲਈ ਤਿਆਰ ਹੁੰਦੇ ਹਾਂ। ਬੜਾ ਔਖਾ ਲੱਗਦਾ ਸੀਗਾ ਅੰਦਰੋਂ ਕਿ ਮੈਂ ਹੁਣ ਕਿਵੇਂ ਕਰਾਂ, ਕਿਸ ਤਰ੍ਹਾਂ ਕਰਾਂ ਕਿ ਉਹ ਜਿਹੜੇ ਸੰਬੰਧ ਹੈ ਮੁੜ ਤੋਂ ਸਾਡੇ ਵਧੀਆ ਹੋ ਜਾਣ। ਅਤੇ ਮੈਨੂੰ ਇੱਕ ਮੌਕੇ ਦੀ ਤਲਾਸ਼ ਸੀਗੀ ਕਿ ਜਿਹੜੀ ਗੱਲ ਆ ਉਹ ਸਾਫ਼ ਹੋ ਜਾਏ, ਕਲੀਅਰ ਹੋ ਜਾਏ। ਅਤੇ ਹੋਇਆ ਕੀ ਕਿ ਅਸੀਂ ਅਚਾਨਕ ਹੀ ਉਹ ਪਰਸਨ ਅਤੇ ਮੈਂ ਅਸੀਂ ਕਿਸੇ ਫੈਮਿਲੀ ਫੰਕਸ਼ਨ ਦੇ ਵਿੱਚ ਇਕੱਠੇ ਹੋ ਗਏ। ਰਸਮੀ ਤੌਰ 'ਤੇ ਜਦੋਂ ਸਾਰੇ ਇੱਕ ਦੂਜੇ ਨੂੰ ਮਿਲਣ ਲੱਗੇ, ਹੈ ਨਾ, ਮੈਂ ਵੀ ਉਹਨਾਂ ਨੂੰ ਨੇੜੇ ਹੋਈ ਮਿਲਣ ਲੱਗੀ, ਤਾਂ ਮੈਂ ਉਹਨਾਂ ਦੇ ਕੰਨ 'ਚ ਹੌਲੀ ਕੁ ਦੇਣੇ ਕਹਿ ਕਹਿ ਦਿੱਤਾ ਕਿ ਚਲੋ ਆਪਾਂ ਵੀ ਹੁਣ ਟੁੱਟੀ ਗੰਢ ਲਈਏ। ਅਤੇ ਉਹਨਾਂ ਨੇ ਕਿਹਾ ਕਿ ਪੱਕਾ? ਮੈਂ ਕਿਹਾ ਹਾਂ ਪੱਕਾ। ਤਾਂ ਉਹਨਾਂ ਨੇ ਮੈਨੂੰ ਘੁੱਟ ਕੇ ਜੱਫੀ ਪਾਈ, ਮੈਂ ਵੀ ਪਾਈ। ਤਾਂ ਬਸ ਉਸ ਤੋਂ ਬਾਅਦ ਉਹ ਜਿਹੜੀ ਗੱਲ ਸੀਗੀ ਉਹਨਾਂ ਨੇ ਵੀ ਭੁਲਾ ਤੀ ਅਤੇ ਮੈਨੂੰ ਵੀ ਲੱਗਿਆ ਕਿ ਹੁਣ ਸਭ ਠੀਕ ਹੋ ਗਿਆ।
ਅਤੇ ਉਸੇ ਤਰ੍ਹਾਂ ਫਿਰ ਅਸੀਂ ਮੁੜ ਕੇ ਗੱਲਬਾਤ ਕਰਦੇ ਰਹੇ, ਮਿਲਦੇ ਰਹੇ, ਹੈ ਨਾ, ਇਕੱਠੇ ਬਹਿੰਦੇ ਰਹੇ, ਗੱਲਾਂ ਚੱਲਦੀਆਂ ਰਹੀਆਂ ਅਤੇ ਉਹਨਾਂ ਨੇ ਕਦੇ ਮੁੜ ਕੇ ਆਪਣੇ ਜ਼ੁਬਾਨ 'ਤੇ ਉਹ ਗੱਲ ਨਹੀਂ ਲਿਆਂਦੀ। ਹਾਲਾਂਕਿ ਮੈਂ ਉਹਨਾਂ ਨੂੰ ਜ਼ਰੂਰ ਕਿਹਾ ਕਿ ਉਦੋਂ ਇਹ ਗਲਤ ਫਹਿਮੀ ਹੋ ਗਈ ਸੀ, ਤਾਂ ਉਹ ਕਹਿੰਦੇ ਚੱਲ ਛੱਡ ਪਰੇ, ਮੈਂ ਭੁਲਾ ਤਾ, ਤੂੰ ਵੀ ਭੁਲਾ ਦੇ, ਕੋਈ ਗੱਲ ਨਹੀਂ, ਇੱਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਸੋ ਇਹ ਹੁੰਦੀ ਹੈ ਗੱਲ ਰਿਸ਼ਤਿਆਂ ਦੀ ਵੀ ਜੇ ਅਸੀਂ ਰਿਸ਼ਤੇ ਸਾਂਭਣੇ ਹੋਣ ਤਾਂ ਅਸੀਂ ਆਪਣੀ ਹਉਮੈ ਨੂੰ ਵੱਡੀ ਨਹੀਂ ਸਾਨੂੰ ਕਰਨ ਦੇਣਾ ਚਾਹੀਦਾ, ਹਉਮੈ ਨੂੰ ਵੱਡੀ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਸਾਨੂੰ ਰਿਸ਼ਤੇ ਜ਼ਿਆਦਾ ਅਹਿਮ ਹੁੰਦੇ ਆ ਉਸ ਇੱਕ ਆਪਦੀ ਈਗੋ ਦੇ ਨਾਲੋਂ। ਅਤੇ ਕੋਈ ਫਰਕ ਨਹੀਂ ਪੈਂਦਾ ਜੇ ਅਸੀਂ ਕਿਸੇ ਨੂੰ ਦਿਲੋਂ ਮਾਫੀ ਮੰਗ ਲਈਏ, ਤਾਂ ਉਦੋਂ ਵੱਡਾ ਹੁੰਦਾ ਮੁਆਫੀ ਦੇਣ ਵਾਲਾ, ਮੁਆਫ ਕਰ ਦੇਣ ਵਾਲਾ। ਸੋ ਸਾਡੇ ਅੰਦਰ ਇਹ ਦੋਨੋਂ ਖੂਬੀਆਂ ਹੋਣੀਆਂ ਚਾਹੀਦੀਆਂ, ਅਸੀਂ ਮੁਆਫ ਕਰਨਾ ਵੀ ਸਿੱਖੀਏ ਅਤੇ ਅਸੀਂ ਮੁਆਫੀ ਮੰਗਣਾ ਵੀ ਸਿੱਖੀਏ। ਕਿਉਂਕਿ ਉਹ ਕਹਿੰਦੇ ਨਹੀਂ ਹੁੰਦੇ, ਰੁੱਖ ਹੋਵੇ ਨਾ ਰੋਹੀ ਦੇ ਵਿੱਚ ਕੱਲਾ ਤੇ ਕੱਲਾ ਨਾ ਹੋਵੇ ਪੁੱਤ ਜੱਟ ਦਾ। ਜਦੋਂ ਅਸੀਂ ਲੋਕਾਂ ਨਾਲੋਂ ਦੂਰੀਆਂ ਬਣਾ ਲਾਂਗੇ, ਆਸ-ਪਾਸ ਦੇ ਰਿਸ਼ਤਿਆਂ ਤੋਂ ਦੂਰੀ ਬਣਾ ਲਾਂਗੇ, ਤਾਂ ਅਸੀਂ ਇਕੱਲੇ ਕੀ ਕਰਾਂਗੇ? ਇਹ ਸਾਡੀ ਜ਼ਿੰਦਗੀ ਤਾਂ ਸਾਡੀ ਬੇਮਾਇਨੀ ਹੋ ਜੂਗੀ। ਅਸੀਂ ਕਿਹਦੇ ਲਈ ਜਿਉਂ ਰਹੇ ਹਾਂ, ਅਸੀਂ ਕਿਹਦੇ ਲਈ ਤੁਰ ਫਿਰ ਰਹੇ ਹਾਂ, ਸਮਾਜ 'ਚ ਵਿਚਰਦੇ ਹਾਂ, ਜੇ ਅਸੀਂ ਕਿਸੇ ਨਾਲ ਬਣਾ ਕੇ ਹੀ ਨਹੀਂ ਰੱਖਾਂਗੇ? ਬਹੁਤ ਕੁਛ ਐਸਾ ਹੋ ਜਾਂਦਾ, ਬਹੁਤ ਵਾਰੀ ਇੱਦਾਂ ਦਾ ਟਾਈਮ ਆ ਜਾਂਦਾ ਕਿ ਸਾਨੂੰ ਕਦੇ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਊਚ ਨੀਚ ਹੋ ਜਾਂਦੀ ਹੈ, ਪਰ ਸਾਨੂੰ ਇੰਨੇ ਕੁ ਮਨੁੱਖ ਹੋਣਾ ਚਾਹੀਦਾ, ਇੰਨੇ ਕੁ ਮਨੁੱਖ ਰਹਿਣਾ ਚਾਹੀਦਾ ਕਿ ਅਸੀਂ ਮਾਫੀ ਮੰਗ ਸਕੀਏ ਅਤੇ ਕਿਸੇ ਹੋਰ ਨੂੰ ਅਸੀਂ ਦਿਲੋਂ ਮੁਆਫ ਕਰ ਸਕੀਏ। ਸੋ ਅੱਜ ਦੀ ਸੀਗੀ ਇਹੀ ਗੱਲਬਾਤ। ਅਤੇ ਤੁਸੀਂ ਵੀ, ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗੀ ਕਿ ਤੁਸੀਂ ਵੀ ਜੇ ਤੁਹਾਡੇ ਮਨਾਂ ਦੇ ਅੰਦਰ ਵੀ ਕਿਸੇ ਲਈ ਕੁਛ ਹੈਗਾ, ਤੁਸੀਂ ਕੋਈ ਗਿਲਾ ਸ਼ਿਕਵਾ ਸਾਂਭੀ ਬੈਠੇ ਹੋ, ਤਾਂ ਉਹਨੂੰ let go ਕਰੋ, ਆਪੇ ਦਿਲੋਂ ਮੁਆਫ ਕਰ ਦਿਓ, ਅਗਲਾ ਮਾਫੀ ਮੰਗੇ ਜਾਂ ਨਾ। ਅਤੇ ਜੇ ਤੁਸੀਂ ਤੁਹਾਡੇ ਤੋਂ ਕੋਈ ਗਾਹੇ ਬਗਾਹੇ ਜਾਣੇ ਅਣਜਾਣੇ ਗਲਤੀ ਹੋਈ ਹੈ ਤਾਂ ਜੇਰਾ ਕਰੋ ਮਾਫੀ ਮੰਗਣ ਦਾ, ਅਤੇ ਸਾਹਮਣੇ ਵਾਲਾ ਤਾਂ ਤਿਆਰ ਹੀ ਬੈਠਾ ਹੁੰਦਾ ਤੁਹਾਨੂੰ ਮਾਫ ਕਰਨ ਲਈ। ਸੋ ਅੱਜ ਦੀ ਸੀਗੀ ਗੱਲਬਾਤ ਇੰਨੀ ਕੁ, ਬਹੁਤ ਅਹਿਮ ਗੱਲਬਾਤ ਹੈ। ਇਹਨੂੰ ਜ਼ਿੰਦਗੀ 'ਚ ਅਪਲਾਈ ਕਰੀਏ ਤਾਂ ਅਸੀਂ ਸੱਚੀ ਆਪਦੇ ਜਿਹੜੇ ਆਪਸੀ ਸੰਬੰਧ ਆ ਉਹ ਸੁਖਾਵੇਂ ਬਣਾ ਸਕਦੇ ਹਾਂ। ਸੋ ਫਿਰ ਮਿਲਾਂਗੇ ਕਿਸੇ ਹੋਰ ਨਵੇਂ ਵਿਸ਼ੇ ਨਾਲ ਕਿਸੇ ਨਵੇਂ ਦਿਨ, ਅਤੇ ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।